PUNJAB DASTAVEZ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਖਬਰ punjab ਅਤੇ ਹਰਿਆਣਾ ਹਾਈ ਕੋਰਟ ਤੋਂ, ਜੋ ਜੁੜੀ ਹੋਈ ਹੈ ਮੁਅੱਤਲ DIG HS Bhullar ਦੇ ਨਾਲ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਅੱਜ DIG Bhullar ਦੀ ਪਟੀਸ਼ਨ ਹਾਈ ਕੋਰਟ ਦੇ ਵਿੱਚ ਟੇਕ ਅਪ ਕੀਤੀ ਗਈ। ਭੁੱਲਰ ਦੇ ਵਕੀਲਾਂ ਨੇ ਦਰਖਾਸਤ ਪਾਈ ਸੀ ਕਿ CBI ਵੱਲੋਂ ਦਰਜ ਦੋ ਜਿਹੜੀਆਂ FIRਆਂ ਨੇ, ਯਾਨੀ ਕਿ ਪਰਚੇ ਨੇ, ਉਹਨਾਂ ਨੂੰ ਰੱਦ ਕਰ ਦਿੱਤਾ ਜਾਏ। ਉਹਦੇ ਬਾਰੇ ਅਸੀਂ ਤੁਹਾਨੂੰ ਪਹਿਲਾਂ ਖਬਰ ਦੇ ਚੁੱਕੇ ਹਾਂ। ਉਹਨਾਂ ਨੇ ਇਹ ਦਲੀਲ ਦਿੱਤੀ ਸੀ ਕਿ punjab ਸਰਕਾਰ ਦੀ ਆਗਿਆ ਨਹੀਂ ਲਈ ਗਈ, ਕੰਸੈਂਟ ਨਹੀਂ ਲਿਆ ਗਿਆ। ਹੁਣ ਅੱਜ ਜੋ Chief Justice of Punjab and Haryana High Court Sheel Nagu ji ਦੀ ਅਦਾਲਤ ਦੇ ਵਿੱਚ ਬਹਿਸ ਹੋਈ, ਉਹਦੇ ਤੁਹਾਨੂੰ ਵਿਸਤਾਰ ਦਿੰਦੇ ਹਾਂ। ਜਿਹੜੀ ਬਹੁਤ ਹੀ ਦਿਲਚਸਪ ਗੱਲ ਭੁੱਲਰ ਦੇ ਵਕੀਲਾਂ ਨੇ ਕਹੀ, ਉਹਨਾਂ ਨੇ ਕਿਹਾ ਕਿ ਚੰਡੀਗੜ੍ਹ ਇੱਕ ਯੂਨੀਅਨ ਟੈਰੀਟਰੀ ਹੀ ਨਹੀਂ, ਮਤਲਬ ਕਿ UT ਨਹੀਂ ਹੈਗੀ। ਦੂਜਾ ਉਹਨਾਂ ਨੇ ਕਿਹਾ ਕਿ ਭੁੱਲਰ punjab ਸਰਕਾਰ ਦਾ ਹੀ ਇੱਕ ਮੁਲਾਜ਼ਮ ਹੈ, EMPLOYEE ਹੈ, ਕੇਂਦਰ ਦਾ ਨਹੀਂ। ਤੇ ਉਹਨਾਂ ਨੇ ਤੀਜੀ ਮੰਗ ਇਹ ਕੀਤੀ ਕਿ CBI ਦੀ ਸਾਰੀ ਕਾਰਵਾਈ ਤੇ ਰੋਕ ਲਾਤੀ ਜਾਏ ਫॉर the time being, ਜਦੋਂ ਤੱਕ ਇਸ ਪਟੀਸ਼ਨ ਦਾ ਫੈਸਲਾ ਨਹੀਂ ਹੋ ਜਾਂਦਾ। ਜੱਜ ਸਾਹਿਬ, ਕਿਰਪਾ ਕਰਕੇ CBI ਨੂੰ ਕਹੋ ਕਿ ਉਹ ਆਪਣੀਆਂ ਕਾਰਵਾਈਆਂ ਬੰਦ ਕਰ ਦੇ। ਮੁੱਖ ਤੌਰ ਤੇ ਇਹਨਾਂ ਤਿੰਨ ਗੱਲਾਂ ਤੇ ਅੱਜ ਜ਼ੋਰ ਦਿੱਤਾ ਗਿਆ ਔਰ ਇਹ ਬਹਿਸ ਚੀਫ ਜਸਟਿਸ ਦੀ ਅਦਾਲਤ ਦੇ ਵਿੱਚ ਪਹਿਲਾਂ ਸਵੇਰੇ 1 ਘੰਟਾ ਸੁਣੀ ਗਈ, ਚੱਲੀ ਜੇ, ਮਤਲਬ ਕਿ ਆਰਗੂਮੈਂਟ ਹੋਇਆ ਬਿਫੋਰ ਲੰਚ, ਤੇ ਫਿਰ ਪੋਸਟ ਲੰਚ ਦੁਪਹਿਰ ਦੀ ਬ੍ਰੇਕ ਤੋਂ ਬਾਅਦ 35 ਮਿੰਟ ਦਾ ਸਮਾਂ ਕੋਰਟ ਨੇ ਭੁੱਲਰ ਦੇ ਵਕੀਲਾਂ ਨੂੰ ਦਿੱਤਾ। ਅੱਜ CBI ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ ਔਰ ਉਹਨਾਂ ਨੂੰ ਅਗਲੀ ਤਰੀਕ ਤੇ ਆਪਣੀ ਦਲੀਲ ਰੱਖਣ ਲਈ ਕਿਹਾ ਜਾਏਗਾ। ਪਿਛਲੀ ਤਰੀਕ ਤੇ ਚੀਫ ਜਸਟਿਸ ਨੇ CBI ਨੂੰ ਹਦਾਇਤ ਕੀਤੀ ਸੀ ਕਿ Delhi Special Police Establishment Act 1946 ਉਹ ਸਾਨੂੰ ਦਿੱਤਾ ਜਾਏ। ਉਹ CBI ਨੇ ਅੱਜ ਜੱਜ ਸਾਹਿਬ ਨੂੰ ਦੇ ਦਿੱਤਾ। ਹੁਣ CBI ਦੇ ਸੂਤਰਾਂ ਨਾਲ ਸਾਡੀ ਗੱਲਬਾਤ ਹੋਈ ਆ, ਉਹ ਕਹਿੰਦੇ ਜੀ ਬੜੀ ਹਾਸੋਹੀਣੀ ਗੱਲ ਹੈ ਕਿ ਭੁੱਲਰ ਦੇ ਵਕੀਲ ਕਹਿ ਰਹੇ ਹੈ ਕਿ ਚੰਡੀਗੜ੍ਹ ਯੂਨੀਅਨ ਟੈਰੀਟਰੀ ਹੈ ਨਹੀਂ, ਕਿਉਂਕਿ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਹੈ 1966, ਉਹਦਾ ਸੈਕਸ਼ਨ 4 ਜੋ ਕਹਿੰਦਾ, ਸਕਰੀਨ ਤੇ ਨਜ਼ਰ ਮਾਰ ਲਓ, ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ ਕਿ ਕਿਹੜੇ-ਕਿਹੜੇ ਸ਼ਹਿਰ, ਏਰੀਆਜ਼ ਕੇਂਦਰ ਵੱਲੋਂ ਚਲਾਏ ਜਾਣਗੇ, ਕੇਂਦਰ ਸ਼ਾਸਿਤ ਇਲਾਕੇ, ਟੈਰੀਟਰੀਜ਼। ਖੈਰ, ਅੱਗੇ CBI ਦਾ ਮੰਨਣਾ ਹੈ ਕਿ ਜੀ ਜਿਹੜੀ ਅਸੀਂ ਤਫਤੀਸ਼ ਕਰ ਰਹੇ ਹਾਂ ਟਰੈਪ ਕੇਸ ਦੀ, ਉਹਦਾ ਚਲਾਨ ਦਿੱਤਾ ਗਿਆ ਬੀਤੇ ਦਿਨੀ ਸਪੈਸ਼ਲ ਕੋਰਟ ਚੰਡੀਗੜ੍ਹ 'ਚ, ਤੇ ਉਹਦੇ ਵਿੱਚ ਜਿਹੜੀ ਬਹੁਤ ਹੀ ਇੰਪੋਰਟੈਂਟ ਗੌਰ ਫਰਮਾਉਣ ਵਾਲੀ ਗੱਲ ਹੈ, ਚਲਾਨ ਖੁੱਲਾ ਰੱਖਿਆ ਗਿਆ ਹੈ। ਉਹਦੇ ਵਿੱਚ ਲਿਖਿਆ ਗਿਆ ਕਿ ਭੁੱਲਰ ਦੇ ਭ੍ਰਸ਼ਟਾਚਾਰ ਦੇ ਨੈਟਵਰਕ ਦੇ ਵਿੱਚ ਜੇ ਕੋਈ ਹੋਰ ਆਰੋਪੀ ਆਇਡੈਂਟੀਫਾਈ, ਯਾਨੀ ਕਿ ਸ਼ਨਾਖਤ ਹੁੰਦੇ ਹੈ, ਤਾਂ ਉਹਨਾਂ ਨੂੰ ਵੀ ਇਸ ਪਰਚੇ ਦੇ ਵਿੱਚ ਬਾਅਦ ਦੇ ਵਿੱਚ ਨੋਮੀਨੇਟ ਕਰਨ ਦਾ ਹੱਕ CBI ਰੱਖਦੀ ਹੈ। ਹੁਣ ਇਹ ਬਹੁਤ ਹੀ ਇੰਪੋਰਟੈਂਟ ਹੈ ਕਿਉਂਕਿ punjab ਸਰਕਾਰ ਜਿਹੜੀ ਕਿ ਭੁੱਲਰ ਦੇ ਵਕੀਲਾਂ ਨਾਲ ਮਿਲ ਕੇ ਆਰਗੂਮੈਂਟ ਪੇਸ਼ ਕਰ ਰਹੀ ਹੈ, ਜਿਵੇਂ ਅਸੀਂ ਤੁਹਾਨੂੰ ਸਪੈਸ਼ਲ CBI court Chandigarh ਵਿੱਚ ਹੁੰਦੀ ਕਾਰਵਾਈ ਬਾਰੇ ਦੱਸਿਆ ਸੀ ਜਦੋਂ ਭੁੱਲਰ ਦਾ ਰਿਮਾਂਡ ਦਾ ਮੌਕਾ ਸੀ, ਉਸੇ ਤਰ੍ਹਾਂ ਹਾਈ ਕੋਰਟ ਦੇ ਵਿੱਚ punjab ਸਰਕਾਰ ਦੇ AG office ਦੇ, advocate ਜਨਰਲ ਦੇ ਆਫਿਸ ਦੇ ਸਰਕਾਰੀ ਵਕੀਲ ਬਿਲਕੁਲ ਉਹੀ ਗੱਲ ਕਹਿ ਰਹੇ ਨੇ ਜੋ ਭੁੱਲਰ ਦੇ ਵਕੀਲ ਕੋਰਟ ਨੂੰ ਦੱਸ ਰਹੇ ਨੇ। ਯਾਨੀ ਕਿ ਉਹ ਦੋਨੋਂ, ਅੰਗਰੇਜ਼ੀ ਚ ਕਹਿੰਦੇ ਕੋਲਿਊਡ ਕਰਨਾ, ਦੋਨੋਂ ਆਪਸ 'ਚ ਹਮ ਵਿਚਾਰ ਹੋਏ ਹੋਏ ਆ। ਜਿਹੜੀ ਗੱਲ ਭੁੱਲਰ ਦੇ ਵਕੀਲ ਕਹਿੰਦੇ ਆ ਜੀ punjab ਸਰਕਾਰ ਦੀ ਆਗਿਆ ਲੈਣੀ ਜ਼ਰੂਰੀ ਸੀ, ਉਹੀ ਸਰਕਾਰੀ ਵਕੀਲ ਕਹਿੰਦੇ ਹਾਂ ਜੀ ਜ਼ਰੂਰੀ ਸੀ। ਤੇ ਹੁਣ ਤੁਹਾਨੂੰ ਇਹ ਦੱਸਦੇ ਆ ਵੀ ਇਹ ਚਾਹੁੰਦੇ ਕੀ ਆ। ਇਹਨਾਂ ਨੂੰ ਫਿਕਰ ਲੱਗਿਆ ਹੋਇਆ ਕਿ CBI ਕਿਤੇ punjab ਸਿਵਲ ਸੈਕਟਰੀਏਟ ਦੇ ਵਿੱਚ ਦਾਖਲ ਹੋ ਕੇ ਹੋਰ ਗ੍ਰਿਫਤਾਰੀਆਂ ਕਰਨੀਆਂ ਨਾ ਸ਼ੁਰੂ ਕਰ ਦੇਵੇ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਖਬਰਾਂ 'ਚ ਚਰਚਾ ਹੋ ਚੁੱਕੀ ਹੈ, ਬਹੁਤ ਸਾਰੇ ਅਫਸਰਾਂ ਦੇ ਨਾਮ ਇਸ ਨੈਟਵਰਕ ਦੇ ਵਿੱਚ ਆਉਂਦੇ ਹੈ, ਤਾਂ ਉਹ ਸਿਵਲ ਸੈਕਟਰੀਏਟ ਚੰਡੀਗੜ੍ਹ punjab ਸਰਕਾਰ ਉੱਥੇ ਬੈਠਦੇ ਆ। ਕਿਰਸ਼ਾਨੂ ਦਾ ਵੀ ਉਹਦੇ ਨਾਲ ਜਿਹੜਾ ਹੈਗਾ ਸਿੱਧਾ ਤਾਲੁਕ ਹੈ। ਸੋ punjab ਸਰਕਾਰ ਅਤੇ ਭੁੱਲਰ ਦੇ ਵਕੀਲ ਇਹ ਚਾਹੁੰਦੇ ਆ ਕਿ ਹਾਈ ਕੋਰਟ CBI ਦੀ ਕਾਰਵਾਈ ਤੇ, ਐਕਸ਼ਨ ਤੇ ਰੋਕ ਲਾ ਦੇ, ਭਾਵੇਂ ਉਦੋਂ ਤੱਕ ਜਦੋਂ ਤੱਕ ਪਟੀਸ਼ਨ ਦਾ ਆਖਰੀ ਫੈਸਲਾ ਨਹੀਂ ਹੋ ਜਾਂਦਾ।
ਅੱਜ ਮੰਗ ਇਹੀ ਕੀਤੀ ਗਈ ਭੁੱਲਰ ਦੇ ਵਕੀਲਾਂ ਵੱਲੋਂ ਕਿ ਸਾਨੂੰ ਇੰਟਰਮ ਰਿਲੀਫ, ਯਾਨੀ ਕਿ ਆਰਜ਼ੀ ਰਿਲੀਫ ਦੇ ਦਿੱਤੀ ਜਾਏ ਜਦੋਂ ਤੱਕ ਪਟੀਸ਼ਨ ਮੁੱਕਦੀ ਨਹੀਂ, ਪਰ ਉਹ ਕਾਮਯਾਬ ਨਾ ਹੋ ਸਕੇ। ਜੱਜ ਸਾਹਿਬਾਨ ਨੇ ਉਹਨਾਂ ਦੀ ਇਹ ਮੰਗ ਠੁਕਰਾਤੀ ਅਤੇ ਇਸ ਕੇਸ ਨੂੰ ਜਨਵਰੀ ਦੇ ਦੂਜੇ ਹਫਤੇ, ਯਾਨੀ ਕਿ ਜਨਵਰੀ 2026 ਦੇ ਦੂਜੇ ਹਫਤੇ ਲਈ ਸੁਣਵਾਈ ਲਈ ਫਿਕਸ ਕਰਤਾ। ਹੁਣ ਦੋਸਤੋ, ਇਹ ਬੜੀ ਵਿਚਾਰਨ ਵਾਲੀ ਗੱਲ ਹੈ ਕਿ ਭੁੱਲਰ ਦੇ ਵਕੀਲ ਕਹਿੰਦੇ ਆ ਕਿ ਉਹ punjab ਸਰਕਾਰ ਦਾ ਹੀ ਮੁਲਾਜ਼ਮ ਹੈ, ਪਰ ਆਈਪੀਐਸ ਜਿਹੜਾ ਕਾਡਰ ਹੈ ਉਹ ਤਾਂ ਕੇਂਦਰ ਵੱਲੋਂ ਚਲਾਇਆ ਜਾਂਦਾ, ਸੈਂਟਰਲ ਕਾਡਰ ਹੈ। ਜਦੋਂ ਆਈਪੀਐਸ ਲੱਗ ਜਾਂਦਾ ਮੋਢੇ ਤੇ, ਫਿਰ ਉਹਦਾ ਜਿਹੜਾ ਅੱਗੇ ਮਾਲਕ ਹੈ ਉਹ ਕੇਂਦਰ ਸਰਕਾਰ ਹੋ ਜਾਂਦੀ ਹੈ। ਜਿਹੜੇ ਇੰਨੇ ਉਤਾਵਲੇ ਹੋ ਕੇ ਆਈਪੀਐਸ ਬਣਦੇ ਆ ਤੇ ਫਿਰ ਬਾਅਦ ਚ ਜਦੋਂ ਫਸ ਜਾਂਦੇ ਆ, ਉਹ ਕਹਿੰਦੇ ਜੀ punjab ਸਰਕਾਰ ਦੇ ਅਸੀਂ ਮੁਲਾਜ਼ਮ ਆ। ਇਹ ਬੜਾ ਇੱਕ ਹਾਸੋਹੀਣਾ ਤਰਕ ਦਿੱਤਾ ਜਾ ਰਿਹਾ। ਦੂਜਾ ਵੀ ਜਿਹੜਾ ਅਨਟੈਨੇਬਲ ਲੱਗਦਾ ਕਿ ਚੰਡੀਗੜ੍ਹ ਯੂਨੀਅਨ ਟੈਰੀਟਰੀ ਹੈ ਨਹੀਂ, ਤੇ ਫਿਰ ਕੀ ਚੰਡੀਗੜ੍ਹ punjab ਦਾ ਇੱਕ ਸ਼ਹਿਰ ਹੋ ਗਿਆ? ਰਾਜਧਾਨੀ ਜ਼ਰੂਰ ਹੈ punjab ਦੀ, ਪਰ ਚੰਡੀਗੜ੍ਹ ਦੀ ਟੈਰੀਟਰੀ ਕੇਂਦਰ ਦੇ ਕੰਟਰੋਲ ਹੇਠ ਹੈ ਹਜੇ ਵੀ, ਉਹ ਹਜੇ punjab ਨੂੰ ਮਿਲਿਆ ਨਹੀਂ। ਤੇ ਹੁਣ CBI ਨੂੰ ਅਗਲੀ ਤਰੀਕ ਤੇ ਜਨਵਰੀ ਦੇ ਦੂਜੇ ਹਫਤੇ ਐਫੀਡੇਵਿਟ ਫਾਈਲ ਕਰਨ ਲਈ ਕਿਹਾ ਗਿਆ। ਜਿਹੜੇ ਪਟੀਸ਼ਨ ਦੇ ਵਿੱਚ ਮੁੱਦੇ ਉਠਾਏ ਗਏ ਆ, ਉਹਨਾਂ ਦਾ ਜਵਾਬ ਦੇਣ ਲਈ ਅਦਾਲਤ ਨੇ ਹੁਕਮ ਦਿੱਤਾ ਔਰ CBI ਦੇ ਸਾਡੇ ਸੂਤਰ ਦੱਸਦੇ ਆ ਕਿ ਉਹ ਪੂਰੀ ਤਰ੍ਹਾਂ ਤਿਆਰ ਨੇ ਔਰ ਉਹ ਇਸ ਕੇਸ ਦੇ ਵਿੱਚ ਬਹਿਸ ਡਟ ਕੇ ਕਰਨਗੇ ਔਰ punjab ਸਰਕਾਰ ਦੇ ਤਰਕਾਂ ਦਾ ਅਤੇ ਭੁੱਲਰ ਦੇ ਵਕੀਲਾਂ ਦੇ ਤਰਕਾਂ ਦਾ ਡਟ ਕੇ ਜਵਾਬ ਦੇਣਗੇ। ਔਰ ਸੰਭਵ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਹੋਰ ਗ੍ਰਿਫਤਾਰੀਆਂ ਵੀ ਹੋ ਜਾਣ, ਕਿਉਂਕਿ ਅਦਾਲਤ ਨੇ CBI ਦੀ ਚੱਲ ਰਹੀ ਕਾਰਵਾਈ ਤੇ ਕੋਈ ਸਟੇ ਆਰਡਰ ਨਹੀਂ ਦਿੱਤਾ। They have not been asked to keep their action in abeyance. Abeyance ਹੁੰਦਾ ਵੀ ਹਾਲ ਦੀ ਘੜੀ ਤੁਸੀਂ ਰੁਕ ਜਾਓ। ਉਹਨਾਂ ਨੇ ਕਿਹਾ ਤੁਸੀਂ ਜਾਰੀ ਰਹੋ, ਹਾਲ ਦੀ ਘੜੀ ਤੁਹਾਨੂੰ ਰੁਕਣ ਦੀ ਲੋੜ ਨਹੀਂ। ਸੋ ਇਹ ਬਹੁਤ ਹੀ ਇੰਪੋਰਟੈਂਟ ਅੱਜ ਜਿਹੜੀ ਗੱਲਬਾਤ ਹੋਈ ਆ। ਇੱਕ ਹੋਰ ਜਾਂਦਾ ਜਾਂਦਾ ਤੁਹਾਨੂੰ ਨੁਕਤਾ ਦੱਸ ਚਲਾਂ। ਜਦੋਂ ਇਹ ਕੇਸ ਪਹਿਲੀ ਵਾਰੀ ਟੇਕ ਅਪ ਹੋਇਆ, ਉਦੋਂ ਭੁੱਲਰ ਦੇ ਵਕੀਲਾਂ ਨੇ ਆਪਣੀ ਬਹਿਸ ਦੇ ਅਖੀਰ ਦੇ ਵਿੱਚ ਕਿਹਾ ਫਰਸਟ ਹੀਅਰਿੰਗ ਤੇ ਕਿ ਜੀ ਇਹ ਕੇਸ ਤਾਂ ਸਿੰਗਲ ਜੱਜ ਬੈਂਚ ਤੇ ਲੱਗਣਾ ਚਾਹੀਦਾ ਸੀ ਰੋਸਟਰ ਦੇ ਮੁਤਾਬਕ, ਇਹ ਡਿਵੀਜ਼ਨ ਬੈਂਚ, ਜਿਹਨੂੰ ਆਮ ਤੌਰ ਤੇ ਡਬਲ ਬੈਂਚ ਕਹਿ ਦਿੰਦੇ ਆ, ਦੋ ਜੱਜਾਂ ਵਾਲਾ ਬੈਂਚ, ਇਹਦੇ ਅੱਗੇ ਕਿਸ ਤਰ੍ਹਾਂ ਆ ਗਿਆ? ਤਾਂ ਚੀਫ ਜਸਟਿਸ ਸ਼ੀਲ ਨਾਗੂ ਨੇ ਜਵਾਬ ਦਿੱਤਾ ਕਿ ਇਹ ਬਾਈ ਆਰਡਰ ਇਸ ਡਿਵੀਜ਼ਨ ਬੈਂਚ ਦੇ ਅੱਗੇ ਆਇਆ। ਸੋ ਇੱਥੋਂ ਇਹ ਸੰਕੇਤ ਮਿਲਦਾ ਹੈ, ਮੈਂ ਇੱਕ ਵੈਬਸਾਈਟ ਤੇ ਸਾਰੀ ਖਬਰ ਪੜ੍ਹੀ ਸੀ ਔਰ ਇੱਥੋਂ ਸੰਕੇਤ ਮਿਲਦਾ ਹੈ ਕਿ ਕੋਸ਼ਿਸ਼ ਸੀ ਕਿ ਇਹ ਕੇਸ ਕਿਸੇ ਖਾਸ ਬੈਂਚ ਦੇ ਅੱਗੇ ਹੀ ਜਾਵੇ, ਪਰ ਕਿਉਂਕਿ ਚੀਫ ਜਸਟਿਸ ਨੂੰ ਮਾਸਟਰ ਆਫ the roster ਗਿਣਿਆ ਜਾਂਦਾ ਹੈ, ਤਾਂ ਉਸ ਨੇ ਇਹ ਕੇਸ ਆਪਣੇ ਬੈਂਚ ਦੇ ਅੱਗੇ ਹੀ ਰੱਖ ਲਿਆ। Means he could see through the game. ਇਸ ਕਰਕੇ ਇਹ ਡਿਵੀਜ਼ਨ ਬੈਂਚ ਹੀ ਕੇਸ ਨੂੰ ਸੁਣ ਰਿਹਾ। ਬੇਨਤੀ ਕਰਨਾ ਚਾਹਾਂਗਾ ਦੋਸਤੋ, ਜੇ ਤੁਹਾਨੂੰ ਸਾਡੀ ਖਬਰ ਚੰਗੀ ਲੱਗੇ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰ ਦਿਓ ਤੇ ਆਪਣੇ ਵਿਚਾਰ ਕਮੈਂਟਸ ਦੇ ਵਿੱਚ ਜ਼ਰੂਰ ਦਿਓ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।